ਸਤਿ ਸ੍ਰੀ ਅਕਾਲ ਜੀ। ਪਿੰਡਾਂ ਦੇ ਵਿੱਚੋਂ ਪਿੰਡ ਦੀ ਟੀਮ ਅੱਜ ਪਹੁੰਚ ਚੁੱਕੀ ਆ ਮੋਗੇ ਜ਼ਿਲ੍ਹੇ ਦੇ ਪਿੰਡ, ਪਿੰਡ ਚੁੱਪ ਕੀਤੀ। ਪਿੰਡ ਚੁੱਪ ਕੀਤੀ ਦੇ ਵਿੱਚ ਜਦੋਂ ਅਸੀਂ ਐਂਟਰ ਕੀਤਾ ਤਾਂ ਮੇਨ ਰੋਡ ਤੋਂ, ਮੇਨ ਗੇਟ ਤੋਂ ਜਦੋਂ ਐਂਟਰੀ ਪਿੰਡ 'ਚ ਕਰਦੇ ਹਾਂ ਤਾਂ ਬਹੁਤ ਸੋਹਣਾ ਦ੍ਰਿਸ਼ ਆ, ਤੁਸੀਂ ਦੇਖ ਸਕਦੇ ਆ। ਪਿੰਡ ਦੀ ਐਂਟਰੀ ਦੇ ਉੱਤੇ ਇਹਨਾਂ ਨੇ ਬਹੁਤ ਸਾਰੇ ਦਰਖਤ ਲਾਏ ਆ ਮੇਰੇ ਭਰਾਵਾਂ ਨੇ। ਪਿੰਡ ਵਾਲਿਆਂ ਦੀ ਸ਼ਲਾਘਾ ਕਰਨੀ ਬਣਦੀ ਆ ਕਿ ਅੱਜ ਦੇ ਟਾਈਮ ਵਿੱਚ ਜਿੱਥੇ ਲੋਕ ਦਰਖਤ ਪੱਟ ਰਹੇ ਆ, ਇਹ ਪਿੰਡ ਵਾਲਿਆਂ ਨੇ ਬਹੁਤ ਜ਼ਿਆਦਾ ਦਰਖਤ ਲਾਇਆ। ਤੁਸੀਂ ਰਾਸਤੇ ਦੇ ਵਿੱਚ ਜਾਂਦੇ, ਪਿੰਡ ਦੀ ਐਂਟਰੀ ਦੇ ਰਾਸਤੇ ਦੇ ਵਿੱਚ ਜਾਂਦੇ ਕਿਤੇ ਵੀ ਖੜ੍ਹ ਸਕਦੇ ਆ 10 ਮਿੰਟ। ਗਰਮੀ ਦੇ ਵਿੱਚ ਆਰਾਮ ਕਰਨਾ ਹੋਵੇ ਤਾਂ ਤੁਸੀਂ 10 ਮਿੰਟ ਖੜ੍ਹ ਸਕਦੇ ਆ। ਕਈ ਪਿੰਡਾਂ ਦੀਆਂ ਸੜਕਾਂ ਦੇ ਉੱਤੇ ਦੇਖਿਆ ਵੀ ਜਗ੍ਹਾ ਵੀ ਭੋਰਾ ਵੀ ਛੱਡੀ ਨਹੀਂ, ਕੋਈ ਦਰਖਤ ਨਹੀਂ ਜਿੱਥੇ ਬੰਦਾ 10 ਮਿੰਟ ਆਰਾਮ ਕਰੇ। ਪਰ ਇਹ ਪਿੰਡ, ਇਸ ਪਿੰਡ ਦੀ ਸਿਫਤ ਕਰਨੀ ਬਣਦੀ ਆ ਕਿ ਬਹੁਤ ਸੋਹਣਾ ਪਿੰਡ ਆ। ਅਤੇ ਪਿੰਡ ਦੀ ਜਿਹੜੀ ਮੇਨ ਐਂਟਰੀ ਆ, ਮੇਨ ਗੇਟ ਬਣਿਆ ਐਂਟਰੀ 'ਤੇ, ਅਤੇ ਜਦੋਂ ਆਪਾਂ ਗੇਟ ਵਿੱਚ ਦੀ ਐਂਟਰ ਕਰਕੇ ਪਿੰਡ ਵਿੱਚ ਜਾਂਦੇ ਹਾਂ ਤਾਂ ਬਹੁਤ ਜ਼ਿਆਦਾ ਜਿਹੜਾ ਦਰਖਤ ਲੱਗਿਆ ਅਤੇ ਬਹੁਤ ਸੋਹਣਾ ਦ੍ਰਿਸ਼ ਆ, ਤੁਸੀਂ ਦੇਖ ਸਕਦੇ ਆ। ਮੋਗੇ ਜ਼ਿਲ੍ਹੇ ਦਾ ਛੋਟਾ ਜਿਹਾ ਪਿੰਡ, ਪਿੰਡ ਚੁੱਪ ਕੀਤੀ। ਅਸੀਂ ਤੁਹਾਨੂੰ ਅੱਜ ਪਿੰਡਾਂ ਵਿੱਚੋਂ ਪਿੰਡ YouTube channel ਸਾਡਾ, ਇਹਦੇ ਉੱਪਰ ਦਿਖਾ ਰਹੇ ਹਾਂ ਪਿੰਡ ਚੁੱਪ ਕੀਤੀ। ਜਿਵੇਂ ਤੁਸੀਂ ਹਰ ਰੋਜ਼ ਇੱਕ ਨਵੀਂ ਵੀਡੀਓ ਦੇਖਦੇ ਆ, ਹਰ ਇੱਕ ਨਵੇਂ ਪਿੰਡ ਦੀ ਵੀਡੀਓ ਦੇਖਦੇ ਆ, ਉਸੇ ਲੜੀ ਤਹਿਤ ਅੱਜ ਅਸੀਂ ਪਿੰਡ ਚੁੱਪ ਕੀਤੀ ਪਹੁੰਚੇ ਹਾਂ। ਲਓ ਜੀ, ਤੁਸੀਂ ਦੇਖ ਸਕਦੇ ਆ ਪਿੰਡ ਦੀ ਵਿੱਚ ਐਂਟਰੀ ਆਪਣੀ ਹੋ ਚੁੱਕੀ ਆ ਅਤੇ ਪਿੰਡ ਚੁੱਪ ਕੀਤੀ, ਚਾਰੇ ਪਾਸੇ ਸੜਕਾਂ ਪੱਕੀਆਂ, ਫਿਰਨੀ ਪੱਕੀ, ਬਹੁਤ ਸੋਹਣਾ ਦ੍ਰਿਸ਼ ਆ ਪਿੰਡ ਦਾ। ਇੱਕ ਚੀਜ਼ ਸਾਨੂੰ ਇੱਥੇ ਹੋਰ ਬਹੁਤ ਚੰਗੀ ਲੱਗੀ, ਜ਼ਿਆਦਾਤਰ ਇਸ ਪਿੰਡ ਦੇ ਵਿੱਚ ਹਰੇਕ ਘਰ ਦੇ ਅੱਗੇ ਦਰਖਤ ਲੱਗਿਆ। ਇਸ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਦਰਖਤ ਲੱਗਿਆ, ਪਿੰਡ ਦੇ ਹਿਸਾਬ ਦੇ ਨਾਲ ਬਹੁਤ ਜ਼ਿਆਦਾ ਦਰਖਤ ਲੱਗਿਆ। ਜਦੋਂ ਅਸੀਂ ਪਿੰਡ ਦੇ ਵਿੱਚ ਗਲੀਆਂ 'ਚ ਗੇੜਾ ਦਿੱਤਾ ਤਾਂ ਬਹੁਤ ਸੋਹਣਾ ਨਜ਼ਾਰਾ ਸੀ। ਬਹੁਤ ਵਧੀਆ ਪਿੰਡ ਦੇ ਵਿੱਚ ਪਾਰਕ ਬਣੀ ਆ, ਗੁਰਦੁਆਰਾ ਸਾਹਿਬ ਬਣਿਆ ਅਤੇ ਬਹੁਤ ਵਧੀਆ ਸੜਕਾਂ, ਗਲੀਆਂ, ਨਾਲੀਆਂ ਬਣੀਆਂ ਪਿੰਡ ਦੇ ਵਿੱਚ। ਅਤੇ ਸਭ ਤੋਂ ਵਧੀਆ ਸਾਨੂੰ ਇਹ ਚੀਜ਼ ਵੇਖ ਕੇ ਲੱਗੀ, ਜਿਹੜੇ ਦਰਖਤ ਹਰੇਕ ਘਰ ਦੇ ਅੱਗੇ ਦਰਖਤ ਲੱਗੇ ਆ।
ਦੇਖ ਸਕਦੇ ਆ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਗੁਰਦੁਆਰਾ ਸਾਹਿਬ। ਤੇ ਇਸ ਤੋਂ ਅੱਗੇ ਜਾ ਕੇ ਜਦੋਂ ਆਪਾਂ ਥੋੜ੍ਹਾ ਜਿਹਾ ਅੱਗੇ ਜਾਂਦੇ ਹਾਂ ਤਾਂ ਪਿੰਡ ਦੇ ਵਿੱਚ ਬਹੁਤ ਸੋਹਣੀ ਪਾਰਕ ਬਣੀ ਆ। ਹਰਿਆਲੀ ਹਰਿਆਲੀ ਨਜ਼ਰ ਆਉਂਦੀ ਹੈ ਪਿੰਡ ਦੇ ਵਿੱਚ। ਆਹ ਤੁਸੀਂ ਦੇਖ ਸਕਦੇ ਆ ਪਾਰਕ। ਬਹੁਤ ਪਿੰਡਾਂ ਦੇ ਵਿੱਚ ਪਾਰਕਾਂ ਬਣੀਆਂ, ਪਰ ਇਸ ਪਿੰਡ ਵੀ ਜਿਹੜੀ ਪਾਰਕ ਆ ਬਹੁਤ ਸੋਹਣੀ ਬਣੀ ਆ। ਗਰੀਨ ਹਰਿਆਲੀ ਹਰਿਆਲੀ ਕੀਤੀ ਪਈ ਆ ਮੇਰੇ ਭਰਾਵਾਂ ਦੀ। ਬਹੁਤ ਧੰਨਵਾਦ ਆ ਇਹਨਾਂ ਵੀਰਾਂ ਦਾ ਜਿਨ੍ਹਾਂ ਨੇ ਇਹ ਉੱਦਮ ਕੀਤਾ ਕਿ ਪਿੰਡ ਨੂੰ ਹਰਿਆ ਭਰਿਆ ਰੱਖਣ ਦੇ ਵਿੱਚ ਆਪਣਾ ਸਹਿਯੋਗ ਦਿੱਤਾ। ਧੰਨ ਧੰਨ ਬਾਬਾ ਕਾਲਾ ਮਹਿਰ ਜੀ, ਪਿੰਡ ਚੁੱਪ ਕੀਤੀ ਜਗ੍ਹਾ ਤੇ ਪ੍ਰਾਇਮਰੀ ਸਮਾਰਟ ਸਕੂਲ ਚੁੱਪ ਕੀਤੀ ਤੁਸੀਂ ਦੇਖ ਸਕਦੇ ਆ, ਤੇ ਨਾਲ ਹੀ ਪਾਰਕ ਬਣੀ ਆ, ਬਹੁਤ ਸੋਹਣੀ ਪਾਰਕ ਆ। ਅਸੀਂ ਜਦੋਂ ਪਿੰਡ ਦਾ ਗੇੜਾ ਦਿੱਤਾ ਤਾਂ ਸਾਨੂੰ ਬਹੁਤ ਸੋਹਣਾ ਪਿੰਡ ਲੱਗਿਆ। ਸਭ ਤੋਂ ਵਧੀਆ ਬਸ ਇਹੀ ਚੀਜ਼ ਲੱਗੀ ਸਾਨੂੰ ਵੀ ਜਿਹੜਾ ਦਰਖਤ ਆ, ਦੇਖੋ ਤੁਸੀਂ, ਹਰੇਕ ਘਰ ਦੇ ਅੱਗੇ ਦਰਖਤ ਲੱਗਿਆ, ਬਹੁਤ ਸੋਹਣੇ ਦਰਖਤ ਲੱਗੇ ਆ। ਇਹਨਾਂ ਨੂੰ ਸਾਂਭਣ ਵਾਲਿਆਂ ਦਾ ਵੀ ਧੰਨਵਾਦ ਜਿਨ੍ਹਾਂ ਘਰਾਂ ਦੇ ਅੱਗੇ ਲਾਏ ਆ, ਇਹਨਾਂ ਨੂੰ ਪਾਣੀ ਪਾ ਕੇ ਵਧੀਆ ਬਣਾ ਰਹੇ ਆ। ਹਰੇਕ ਪਿੰਡ ਦੇ ਵਿੱਚ ਇਹ ਲੋਕੇਸ਼ਨ ਬਣਨੀ ਚਾਹੀਦੀ ਆ ਵੀ ਹਰੇਕ ਘਰ ਦੇ ਅੱਗੇ ਇੱਕ ਦਰਖਤ ਲਾਜ਼ਮੀ ਜ਼ਰੂਰ ਹੋਣਾ ਚਾਹੀਦਾ, ਤਾਂ ਜੋ ਅਸੀਂ ਜਿੰਨਾ ਅਸੀਂ ਯੋਗਦਾਨ ਪਾ ਸਕਦੇ ਹਾਂ ਵਾਤਾਵਰਨ ਨੂੰ ਸਾਫ਼ ਰੱਖਣ ਦੇ ਵਿੱਚ ਰੱਖ ਸਕੀਏ। ਆਹ ਤੁਸੀਂ ਦੇਖ ਸਕਦੇ ਆ ਬਹੁਤ ਜ਼ਿਆਦਾ ਦਰਖਤ ਲੱਗਾ, ਹਰੇਕ ਘਰ ਦੇ ਅੱਗੇ ਲੱਗਾ। ਸਭ ਤੋਂ ਵੱਡੀ ਗੱਲ ਇਹ ਆ। ਤੇ ਨਾਲ ਹੀ ਤੁਹਾਡੇ ਅੱਗੇ ਗੁਜ਼ਾਰਿਸ਼ ਕਰਦੇ ਹਾਂ ਕਿ ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। ਸਾਡੀ ਵੀਡੀਓ ਨੂੰ ਆਪਣੇ ਹੋਰ ਭੈਣ ਭਰਾਵਾਂ ਦੇ ਨਾਲ ਸ਼ੇਅਰ ਕਰਿਓ। ਸਾਡੀ ਕੋਸ਼ਿਸ਼ ਸਦਾ ਹੀ ਇਹੀ ਰਹੂਗੀ ਵੀ ਅਸੀਂ ਬਾਹਰ ਬੈਠੇ NRI ਵੀਰਾਂ ਨੂੰ ਉਹਨਾਂ ਦੇ ਪਿੰਡਾਂ ਨੂੰ ਉਹਨਾਂ ਨੂੰ ਦਿਖਾਇਆ ਜਾਵੇ। ਜੋ ਅੱਜ ਦੀ ਨਵੀਂ ਪੀੜ੍ਹੀ ਆ, ਨਵੀਂ ਜਨਰੇਸ਼ਨ ਆ, ਬਾਹਰ ਬੈਠੇ ਆ, ਉਹਨਾਂ ਨੂੰ ਪੰਜਾਬ ਦੇ ਪਿੰਡਾਂ ਦੇ ਨਾਲ ਜੋੜਿਆ ਜਾਵੇ, ਪਿੰਡਾਂ ਦਾ ਮਾਹੌਲ ਦਿਖਾਇਆ ਜਾਵੇ, ਪਿੰਡਾਂ ਦੀਆਂ ਸੱਥਾਂ, ਪਿੰਡਾਂ ਦੇ ਟੋਭੇ ਛੱਪੜ, ਪਿੰਡਾਂ ਦੀਆਂ ਧਾਰਮਿਕ ਸੰਸਥਾਵਾਂ ਦਿਖਾਈਆਂ ਜਾਣ, ਜੋ ਕਦੇ ਵੀ ਨੈੱਟ 'ਤੇ ਸਰਚ ਮਾਰ ਕੇ ਆਪਣਾ ਪਿੰਡ ਦੇਖ ਸਕਣ। ਤੇ ਅਸੀਂ ਧੰਨਵਾਦ ਕਰਦੇ ਹਾਂ ਸਾਡੇ NRI ਵੀਰ ਅਮਰਜੀਤ ਲਖਾਰੀ, ਜਿਨ੍ਹਾਂ ਦਾ ਇਹ ਉਪਰਾਲਾ, ਜਿਨ੍ਹਾਂ ਦੇ ਅੰਡਰ ਦੇ ਵਿੱਚ ਰਹਿ ਕੇ ਸਾਰੀ ਟੀਮ ਵਰਕ ਕਰ ਰਹੀ ਆ। ਅਸੀਂ ਤੁਹਾਡੇ ਤੋਂ ਸਹਿਯੋਗ ਦੀ ਮੰਗ ਕਰਦੇ ਹਾਂ ਕਿ ਜਿਵੇਂ ਅਸੀਂ ਛੋਟੀਆਂ ਸ਼ਾਰਟ ਵੀਡੀਓ ਬਣਾ ਕੇ ਤੁਹਾਡੇ ਪਿੰਡ ਪਿੰਡ ਜਾ ਕੇ ਬਣਾ ਕੇ ਪਾ ਰਹੇ ਹਾਂ, ਤੁਸੀਂ ਸਾਨੂੰ ਮੌਕਾ ਦੇ ਸਕਦੇ ਆ, ਆਪਣੇ ਪਿੰਡ ਦੀ ਜਾਣਕਾਰੀ ਦੇ ਸਕਦੇ ਆ। ਅਸੀਂ ਤੁਹਾਡੇ ਪਿੰਡ ਦੀ ਫੁੱਲ ਵੀਡੀਓ ਸ਼ੂਟ ਕਰਕੇ ਆਪਣੇ YouTube channel 'ਤੇ ਪਾਵਾਂਗੇ।
ਜੇ ਤੁਸੀਂ ਵੀ ਆਪਣੇ ਪਿੰਡ ਦੀ ਵੀਡੀਓ ਸ਼ੂਟ ਕਰਾਉਣੀ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਆ। ਇਹ ਪਿੰਡ ਚੁੱਪ ਕੀਤੀ ਤੁਹਾਨੂੰ ਕਿੱਦਾਂ ਲੱਗਿਆ, ਸਾਨੂੰ ਜ਼ਰੂਰ ਦੱਸਿਓ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।